ਨਾਮਾ ਜੋਟੂ ਅਮਰਿਤਪਾਲ ਸਿੰਘ ਮੇਰਾ ਨਾਮ ਹੈ ਜੀ ਅੱਛਾ ਜੀ ਕਾਹਦਾ ਐਗਜ਼ਾਮ ਦੇਣਾ ਹੈ ਤੁਸੀ ਐਸਵੀਕ ਲੱਕ ਦਾ ਐਗਜ਼ਾਮ ਦੇਣਾ ਹੈਗੇ ਜੀ ਆਪਣਾ ਖੜਿਆਲ ਪਿੰਡ ਹੈ ਮੇਰਾ ਸਨਾਮ ਦੇ ਲਾਗੇ ਤੁਸੀਂ ਸਾਈਕਲ ਤੇ ਆਗੇ ਹਾਂਜੀ ਸਰ ਸਾਈਕਲ ਤੇ ਆਗੇ ਅੱਛਾ ਕੀ ਹੈ ਜੀ ਅਮਰਜੈਂਸੀ ਆ ਗਈ ਜਿਹੜਾ ਸਾਈਕਲ ਚਾਉਣਾ ਪੈ ਗਿਆ ਤੁਸੀ ਸਰ ਪੇਪਰ ਦੇਣਾ ਹੈ ਜੀ ਬਸ ਘਰ ਦੇ ਹਾਲਾਤ ਬਦਲਨੇ ਨੇ ਇਸ ਕਰਕੇ ਸਾਈਕਲ ਤੇ ਆ ਗਈ ਆਪਾਂ ਆਪਣੇ ਕੋਲੇ ਸਾਈਕਲ ਸੀਗਾ ਇਸ ਟਾਈਮ ਆਪਾਂ ਸਾਈਕਲ ਤੇ ਆ ਗਏ ਫਿਰ ਆਪ ਦਾ ਸਾਜ਼ਨ ਬਹੁਤ ਵਧੀਆ ਰਹਿੰਦਾ ਬਾਈ ਅੱਛਾ ਅੱਛਾ ਯਾਰਾ ਫਿਰ ਫੀਸ ਵਗੈਰਾ ਕਿਵੇਂ ਭਰੀ ਫੀਸ ਵਗੈਰਾ ਸਰ ਆਪਣਾ ਹੀ ਯਾਰਾਂ ਦੋਸਤਾਂ ਦੇ ਸੱਤੇ ਅੱਛਾ ਤੇ ਰੋਣਾ ਤਾਂ ਤੁਸੀਂ ਸਾਧਨ ਦੀ ਮੰਗੇ ਜੀ ਯਾਰ ਦੋਸਤ ਐ ਨੇ ਸਪੋਰਟਿਵ ਨੇ ਤੁਹਾਡੇ ਕਿ ਮੋਟਰਸਾਈਕਲ ਚ ਕਾਰ ਲੈ ਲੈਂਦੇ ਉਹਨਾਂ ਕੋਲ ਸਪੋਰਟਿਵ ਤਾਂ ਹੈਗੇ ਨੇ ਜੀ ਉਹ ਦੇ ਵੀ ਦਿੰਦੇ ਮੈਨੂੰ ਕਦੇ ਜਵਾਬ ਨਹੀਂ ਦਿੰਦੇ ਹੈਗੇ ਪਰ ਸਰ ਜੋ ਉਸ ਬਾਤ ਆਪਦੇ ਸਾਧਨ ਤੇ ਆਉਣਾ ਉਹ ਨਹੀਂ ਆਉਣਾ ਸੀਗਾ ਜੀ ਜੇ ਮੰਨ ਲਓ ਰੱਬ ਦੀ ਕਿਰਪਾ ਨਾਲ ਚ ਆਇਆ ਆਪਾਂ ਸਾਈਕਲ ਮੋਟਰਸਾਈਕਲ ਗੱਡੀਆਂ ਸਭ ਕੁਝ ਲੈ ਲਾਂਗੇ ਜੀ ਬਿਲਕੁਲ ਸੋ ਹੁਣ ਇੱਦਾਂ ਸ਼ੁਰੂ ਹੋ ਰਿਹਾ ਠੋਡਾ ਹਾਂ ਜੀ ਸਰ ਰਿਪੋਰਟਿੰਗ ਟਾਈਮ ਲੈਣਾ ਲੱਗ ਰਿਹਾ ਨੇ ਜੀ ਤੇ ਮੈਂ ਵੀ ਲਾਂਚ ਜਾ ਕੇ ਦੇਖ ਦਿਆਂਗੇ ਜੀ ਤਿਆਰੀ ਹੈਗੀ ਠੋਡੀ ਪੂਰੀ ਤਿਆਰੀ ਹੈਗੀ ਜੀ ਸੋ ਕੀ ਜੀ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਆ ਅੱਜ ਕੱਲ ਦੀ ਨੌਜਵਾਨੀ ਜਿਹੜੀ ਆ ਹਾਲਸ ਬਣੇ ਦਾ ਸ਼ਿਕਾਰ ਹੋਈ ਜੀ ਸਰ ਮੰਨਣੇ ਇਹੀ ਦੇਣਾ ਚਾਹਣਾ ਗਾ ਵੀ ਜੀ ਜੇ ਆਪਾਂ ਨੇ ਘਰ ਦੇ ਹਾਲਾਤ ਚੇਂਜ ਕਰਨੇ ਨੇ ਆਪਾਂ ਦਰਜਾਇਆਂ 'ਚ ਬੈ ਕੇ ਤਾਂ ਘਰ ਦੇ ਹਾਲਾਤ ਚੇਂਜ ਨਹੀਂ ਹੁੰਦੇ ਇਹਨਾਂ ਲਈ ਇਸ ਲਈ ਮਿਹਨਤ ਕਰਨੀ ਪਊਗੀ ਆਪਦਾ ਚੰਗਾ ਤਵਿੱਖ ਬਣਾਉਣਾ ਪਊਗਾ ਠੰਡ ਨਹੀਂ ਮਹਿਸੂਸ ਹੋਈ ਤੁਸੀਂ 65 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਂ ਠੰਡ ਠੰਡ ਨਹੀਂ ਸਰ ਠੰਡ ਜਦ ਆਪਾਂ ਸਾਈਕਲ ਚਲਾਉਣੇ ਗਈ ਸਰੀਰ ਦੇ ਅੰਦਰੋਂ ਗਰਮੈਸ ਭਰਦੀ ਰਹਿੰਦੀ ਰਹੇਗੀ ਇਸ ਕਰਕੇ ਠੰਡ ਆਪਾਂ ਨੂੰ ਲੱਗੀ ਵੀ ਡਾਇਰੈਕਟ ਤੇ ਜਦੋਂ ਗੱਡੀਆਂ ਕ੍ਰਾਸ ਹੁੰਦੇ ਅਸੀਂ ਤਾਂ ਠੰਢੀ ਹਵਾ ਵੀ ਲੱਗਦੀ ਸੀਗੀ ਪਰ ਜਦੋਂ ਜੇ ਹੌਸਲਾ ਹੁੰਦਾ ਆਪਾਂ ਨੂੰ ਜਨੂਨ ਉਹਦੇ ਨਾਲ ਆਪਣੀ ਵਧੀਆ ਗੱਲਬਾਤ ਰਹੀ ਜੀ ਕੀ ਨਾਮੋ ਸੋਟ ਅਮਰਿਤਪਾਲ ਸਿੰਘ ਮੇਰਾ ਨਾਮ ਹੈ ਜੀ ਅੱਛਾ ਤੁਸੀਂ ਕਾਹਦਾ ਇਮਤਿਹਾਨ ਦੇਣਾ ਤੁਸੀਂ ਐਸਵੀ ਕਲਰਕ ਦਾ ਇਮਤਿਹਾਨ ਦੇਣਾ ਹੈਗੇ ਆਪਾਂ ਕਿਥੋਂ ਆਇਓ ਖੜਿਆਲ ਪਿੰਡ ਹੈ ਮੇਰਾ ਸਨਾਮ ਦੇ ਲਾਗੇ ਜੀ ਤੁਸੀਂ ਸਾਈਕਲ ਤੇ ਆਗੇ ਹਾਂਜੀ ਸਰ ਸਾਈਕਲ ਤੇ ਆ ਗਏ ਅੱਛਾ ਕੀ ਹੈ ਜੀ ਐਮਰਜੈਂਸੀ ਆ ਕੀ ਜਿਹੜਾ ਸਾਈਕਲ ਚੋਣਾ ਪੈ ਗਿਆ ਤੁਹਾਨੂੰ ਸਰ ਪੇਪਰ ਦੇਣਾ ਜੀ ਬਸ ਘਰ ਦੇ ਹਾਲਾਤ ਬਦਲਨੇ ਨੇ ਇਸ ਕਰਕੇ ਸਾਈਕਲ ਤੇ ਆ ਗਈ ਆਪਾਂ ਆਪਣੇ ਕੋਲੇ ਸਾਈਕ ਆਪਾਂ ਸਾਈਕਲ 'ਤੇ ਆ ਗਏ ਫਿਰ ਆਪਦੇ ਸਾਧਨ ਬਹੁਤ ਵਧੀਆ ਰਹਿੰਦਾ ਗਾ ਜੀ ਅੱਛਾ ਅੱਛਾ ਯਾਰਾ ਫਿਰ ਫੀਸ ਵਗੈਰਾ ਕਿਵੇਂ ਭਰੀ ਫੀਸ ਵਗੈਰਾ ਸਰ ਆਪਣਾ ਹੀ ਜਾ ਰਾਂ ਦੋਸਤਾਂ ਦੇ ਸੱਤੇ ਜੀ ਅੱਛਾ ਫਿਰ ਉਹਨਾਂ ਤਾਂ ਤੁਸੀਂ ਸਾਧਨ ਦੀ ਮੰਗੇ ਜੀ ਯਾਰ ਦੋਸਤ ਇਨੇ ਸਪੋਰਟਿਵ ਨੇ ਤੁਹਾਡੇ ਸਰ ਮੋਟਰਸਾਈਕਲ ਚ ਕਾਰ ਲੈ ਲੈਂਦੇ ਉਹਨਾਂ ਤੋਂ ਸਪੋਰਟਿਵ ਤਾਂ ਹੈਗੇ ਨਹੀਂ ਜੀ ਉਹ ਦੇਵੀ ਜੰਦੇ ਮੈਨੂੰ ਕਦੇ ਜਵਾਬ ਨਹੀਂ ਦਿੰਦੇ ਹੈਗੇ ਪਰ ਸਰ ਜੋ ਉਸ ਬਾਤ ਆਪਦੇ ਸਾਧਨ ਤੇ ਆਉਂਦਾ ਨਾ ਉਹ ਨਹੀਂ ਆਉਣਾ ਸੀਗਾ ਜੀ ਜੇ ਮੰਨ ਲਓ ਰੱਬ ਦੀ ਕਿਰਪਾ ਨਾਲ ਚ ਆਇਆ ਆਪਾਂ ਸਾਈਕਲ ਮੋਟਰਸਾਈਕਲ ਗੱਡੀਆਂ ਸਭ ਕੁਝ ਲੈ ਲਾਂਗੇ ਜੀ ਬਿਲਕੁਲ ਸੋ ਹੁਣ ਦਾਂ ਸ਼ੁਰੂ ਹੋ ਰਿਹਾ ਛੋਟਾ ਹਾਂਜੀ ਸਰ ਰਿਪੋਰਟਿੰਗ ਟਾਈਮ ਲੈਣਾ ਲੱਗ ਰਿਹਾ ਨੇ ਜੀ ਤੇ ਮੈਂ ਵੀ ਲੈਂਚ ਜਾ ਕੇ ਦੇਖ ਦੇਵਾਂਗੇ ਜੀ ਤਿਆਰੀ ਹੈਗੀ ਛੋਟੀ ਪੂਰੀ ਤਿਆਰੀ ਹੈਗੀ ਜੀ ਠੀਕ ਹੈ ਸੋ ਕੀ ਇਸ ਸਿਹਾ ਦੇਣਾ ਚਾਹੁੰਦੇ ਆ ਅੱਜ ਕੱਲ ਦੀ ਨੌਜਵਾਨੀ ਤੋਂ ਜਿਹੜੀ ਆ ਹਾਰਸ ਬਣੇ ਦਾ ਸੁਤਾਰ ਹੋਈ ਪਈ ਹੈ ਸਰ ਲੰਡਨ ਇਹ ਉਹ ਦੇਣਾ ਚਾਹੁੰਦਾ ਕਈ ਵੀ ਜੇ ਆਪਾਂ ਨੇ ਘਰ ਦੇ ਹਾਲਾਤ ਚੇਂਜ ਕਰਨੇ ਨੇ ਆਪਾਂ ਦਰਜਾਇਆਂ ਤੇ ਬੈ ਕੇ ਤਾਂ ਘਰ ਦੇ ਹਾਲਾਤ ਚੇਂਜ ਨਹੀਂ ਹੁੰਦੇ ਇਹਨਾਂ ਲਈ ਇਸ ਲਈ ਮਿਹਨਤ ਕਰਨੀ ਪਊਗੀ ਆਪਦਾ ਚੰਗਾ ਤੋ ਵਿਖੇ ਬਣਾਉਣਾ ਪਊ। ਠੰਡ ਨਹੀਂ ਮਹਿਸੂਸ ਹੋਈ ਤੁਸੀਂ 65 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਂ ਠੰਡ? ਠੰਡ ਨਹੀਂ ਸਰ ਠੰਡ ਜਦੋਂ ਆਪਾਂ ਸਾਈਕਲ ਚਲਾਉਨੇ ਗਏ ਸਰੀਰ ਦੇ ਅੰਦਰੋਂ ਗਰਮੈਸ ਭਰਦੀ ਰਹਿੰਦੀ ਹੈਗੀ ਇਸ ਕਰਕੇ ਠੰਡ ਆਪਾਂ ਨੂੰ ਲੱਗੀ ਵੀ ਸਰ ਕਿਤੇ ਜਦੋਂ ਗੱਡੀਆਂ ਕ੍ਰਾਸ ਹੁੰਦੇ ਆ ਸੀ ਤਾਂ ਠੰਢੀ ਹਵਾ ਵੀ ਲੱਗਦੀ ਸੀਗੀ ਪਰ ਜਦੋਂ ਜੇ ਹੌਸਲਾ ਹੁੰਦਾ ਆਪਾਂ ਨੂੰ ਜਨੂਨ ਉਹਦੇ ਨਾਲ ਆਪਣੀ ਵਧੀਆ ਗੱਲਬਾਤ ਰਹੀ ਜੀ ਕੀ ਨਾਮ ਹੈ ਛੋਟਾ? ਅਮਰਿਤਪਾਲ ਸਿੰਘ ਮੇਰਾ ਨਾਮ ਆ ਜੀ। ਸਰ ਜੀ ਕਾਹਦਾ ਇਗਜ਼ਾਮ ਦੇਣਾ ਤੁਸੀਂ? ਇਸ ਵੀਕ ਲੱਕ ਦਾ ਇਗਜ਼ਾਮ ਦੇਣਾ ਹੈਗੀ ਆਪਾਂ। ਕਿਤੋਂ ਹੋਇਆ? ਖੜਿਆਲ ਪਿੰਡ ਹੈ ਮੇਰਾ ਇਸ ਨਾਮ ਦੇ ਲਾਗੇ। ਜੀ। ਉਹ ਸਾਈਕਲ ਤੇ ਆਗੇ। ਹਾਂਜੀ ਸਰ ਸਾਈਕਲ ਤੇ ਆਗੇ। ਅੱਛਾ ਕੀ ਹੈ ਜੀ ਐਮਰਜੈਂਸੀ ਆ ਗਈ ਜਿਹੜਾ ਸਾਈਕਲ ਚਾਉਣਾ ਪੈ ਗਿਆ ਤੁਹਾਨੂੰ। ਸਰ ਪੇਪਰ ਦੇਣਾ ਜੀ ਬਸ ਕਰਦੇ ਹਾਲਾਤ ਬਦਲਨੇ ਨੇ। ਇਸ ਕਰਕੇ ਸਾਈਕਲ ਤੇ ਆ ਗਈ ਆਪਾਂ ਆਪਣੇ ਕੋਲੇ ਸਾਈਕਲ ਸੀਗਾ ਇਸ ਟਾਈਮ। ਆਪਾਂ ਸਾਈਕਲ ਤੇ ਆ ਗਏ। ਫਿਰ ਆਪ ਦਾ ਸਾਧਨ ਬਹੁਤ ਵਧੀਆ ਰਹਿੰਦਾ ਗਾ ਜੀ। ਅੱਛਾ ਅੱਛਾ ਯਾਰਾ ਫਿਰ ਫੀਸ ਵਗੈਰਾ ਕਿਵੇਂ ਭਰੀ? ਫੀਸ ਵਗੈਰਾ ਸਰ ਆਪਣਾ ਹੀ ਯਾਰਾਂ ਦੋਸਤਾਂ ਦੇ ਸੱਤੇ ਜੀ। ਅੱਛਾ ਫਿਰ ਉਹ ਨਾ ਤੁਸੀਂ ਸਾਧਨ ਨਹੀਂ ਮੰਗੇ ਜੀ ਯਾਰ ਦੋਸਤਾਂ ਨੇ ਸਪੋਰਟਿਵ ਨੇ ਤੁਹਾਡੀ। ਮੋਟਰਸਾਈਕਲ ਪੜ੍ਹ ਹਰ ਜੋ ਉਸ ਬਾਦ ਅਬਦੇ ਸਹਦਨ ਤੇ ਆਉਣਾ ਉਹ ਨਹੀਂ ਆਉਣਾ ਸੀ ਜੀ ਜੇ ਮੰਨ ਲਓ ਰੱਬ ਦੀ ਕਿਰਪਾ ਨਾਲ ਚ ਆਇਆ ਆਪਾਂ ਸਾਈਕਲ ਮੋਟਰਸਾਈਕਲ ਗੱਡੀਆਂ ਸਭ ਕੁਝ ਲੈ ਲਾਂਗੇ ਜੀ ਬਿਲਕੁਲ ਸੋ ਹੁਣ ਇਗਜ਼ਾਮ ਸ਼ੁਰੂ ਹੋ ਰਿਹਾ ਠੋੜਾ ਹਾਂਜੀ ਸਰ ਰਿਪੋਰਟਿੰਗ ਟਾਈਮ ਲੈਣਾ ਲੱਗ ਰਿਹਾ ਨੇ ਜੀ ਤੇ ਮੈਂ ਵੀ ਲੈਣ ਚ ਜਾ ਕੇ ਦੇਖ ਦੇਵਾਂਗੇ ਜੀ ਤਿਆਰੀ ਹੈਗੀ ਥੋੜੀ ਪੂਰੀ ਤਿਆਰੀ ਹੈਗੀ ਜੀ ਠੀਕ ਹੈ ਸੋ ਕੀ ਸਨੇਹਾ ਦੇਣਾ ਚਾਹੁੰਦੇ ਅੱਜ ਕੱਲ ਦੀ ਨੌਜਵਾਨੀ ਜਿਹੜੀ ਆ ਹੌਸ ਬਣੇ ਦਾ ਛਟਾਰ ਹੋਈ ਪਈ ਹੈ ਸਰ ਲੰਨਨ ਇਹੀ ਦੇਣਾ ਚਾਹਣਾ ਕਈ ਵੀ ਜੇ ਆਪਾਂ ਨੇ ਘਰ ਦੇ ਹਾਲਾਤ ਚੇਂਜ ਕਰਨੇ ਨੇ ਆਪਾਂ ਦਰਜਾਈਆਂ ਚ ਬੈ ਕੇ ਤਾਂ ਘਰ ਦੇ ਹਾਲਾਤ ਚੇਂਜ ਨਹੀਂ ਹੁੰਦੇ ਇਹਨਾਂ ਲਈ ਇਸ ਲਈ ਮਿਹਨਤ ਕਰਨੀ ਪਊਗੀ ਆਪਦਾ ਚੰਗਾ ਪ੍ਰਤਿਖ ਬਣਾਉਣਾ ਪਊਗਾ ਠੰਡ ਨਹੀਂ ਮਹਿਸੂਸ ਹੋਈ ਤੁਸੀਂ 65 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਏ ਠੰਡ ਠੰਡ ਨਹੀਂ ਸਰ ਠੰਡ ਜਦੋਂ ਆਪਾਂ ਸਾਈਕਲ ਚਲਾਉਣੇ ਗਈ ਸਰੀਰ ਦੇ ਅੰਦਰੋਂ ਗਰਮੈਸ ਭਰਦੀ ਰਹਿੰਦੀ ਹੈਗੀ ਇਸ ਕਰਕੇ ਠੰਡ ਆਪਾਂ ਨੂੰ ਲੱਗੀ ਵੀ ਸਰ ਕਿਤੇ ਜਦੋਂ ਗੱਡੀਆਂ ਕ੍ਰਾਸ ਹੁੰਦੇ ਸੀ ਤਾਂ ਠੰਢੀ ਹਵਾ ਵੀ ਲੱਗਦੀ ਸੀਗੀ ਪਰ ਜਦੋਂ ਜੇ ਹੌਸਲਾ ਹੁੰਦਾ ਆਪਾਂ ਨੂੰ ਜਨੂਨ ਉਹਦੇ ਨਾਲ ਆਪਣੀ ਵਧੀਆ ਗੱਲਬਾਤ ਰਹੀ ਜੀ